ਸਤਿ ਸ੍ਰੀ ਅਕਾਲ ਜੀ, ਮੇਰੇ YouTube channel ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਮੈਂ ਤੁਹਾਡੇ ਲਈ ਇੱਕ ਹੋਰ ਡਰਿੰਕ ਲੈ ਕੇ ਆਈ ਹਾਂ, ਜਿਹਨੂੰ ਤੁਸੀਂ ਗਰਮੀਆਂ ਦੇ ਵਿੱਚ ਬਣਾ ਕੇ ਘਰ ਦੇ ਵਿੱਚ ਪੀ ਸਕਦੇ ਹੋ। ਬਗੈਰ ਆਪਾਂ ਦੁਕਾਨਾਂ ਤੋਂ ਜੂਸ ਜਾਂ ਫਿਰ ਡਰਿੰਕ ਮੰਗਾਏ ਬਿਨਾਂ ਆਪਾਂ ਘਰ ਦੇ ਵਿੱਚ ਤਿਆਰ ਕਰ ਸਕਦੇ ਹਾਂ। ਪੁਦੀਨੇ ਤੋਂ ਆਪਾਂ ਇਹ ਡਰਿੰਕ ਬਣਾਉਣ ਲੱਗੇ ਹਾਂ ਤੇ ਇਹਨੂੰ ਤੁਸੀਂ ਪੁਦੀਨੇ ਵਾਲੀ ਡਰਿੰਕ ਵੀ ਕਹਿ ਸਕਦੇ ਹੋ ਜਾਂ ਫਿਰ ਤੁਸੀਂ ਜਲਜੀਰਾ ਵੀ ਕਹਿ ਸਕਦੇ ਹੋ। ਤੇ ਆਪਾਂ ਇਹ ਡਰਿੰਕ ਬਣਾਉਣ ਲਈ ਲਿਆ ਇੱਥੇ ਪੁਦੀਨਾ। ਪੁਦੀਨਾ ਆਪਾਂ ਚੰਗੀ ਤਰ੍ਹਾਂ ਨਾਲ ਸਾਫ਼ ਕਰ ਲਿਆ ਸੀ ਧੋ ਕੇ। ਤੇ ਇੱਥੇ ਆਪਾਂ ਦੋ ਨਿੰਬੂਆਂ ਦਾ ਰਸ ਲਿਆ ਏ, ਉਹ ਆਪਾਂ ਕੱਢ ਲਿਆ ਸੀ। ਤੇ ਇੱਥੇ ਮੈਂ 3 ਚਮਚੇ ਆ ਜਿਹੜੇ ਚੀਨੀ ਦੇ ਲਏ ਨੇ। ਤੁਸੀਂ ਮਿਸਰੀ ਵੀ ਲੈ ਸਕਦੇ ਹੋ, ਧਾਗੇ ਵਾਲੀ ਜਾਂ ਦੂਸਰੀ ਮੋਟੀ ਮਿਸਰੀ ਵੀ ਲੈ ਸਕਦੇ ਹੋ। ਤੇ 1 ਚਮਚਾ ਆਪਾਂ ਕਾਲੇ ਨਮਕ ਦਾ ਲਿਆ ਤੇ ਥੋੜ੍ਹੀ ਜਿਹੀ ਆਪਾਂ ਬੂੰਦੀ ਲਈ ਹੈ ਤੇ ਇੱਥੇ ਆਪਾਂ ਨੇ ਜੀਰਾ ਪਾਊਡਰ ਲਿਆ ਏ। ਤੇ ਇਹਨੂੰ ਆਪਾਂ ਸਾਰੀਆਂ ਚੀਜ਼ਾਂ ਨੂੰ ਹੁਣ ਪੀਸ ਲਵਾਂਗੇ ਪਾ ਕੇ ਮਿਕਸਰ ਦੇ ਵਿੱਚ। ਇਹ ਡਰਿੰਕ ਇੰਨੀ ਕੁ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜੀ ਕਿ ਤੁਸੀਂ ਬਾਕੀ ਬਾਹਰਲੀਆਂ ਡਰਿੰਕਾਂ ਪੀਣਾ ਭੁੱਲ ਜਾਵੋਗੇ। ਇਹ ਵਾਲੀ ਡਰਿੰਕ ਘਰ ਦੇ ਵਿੱਚ ਜੇ ਬਣਾ ਕੇ ਪੀਵੋਗੇ ਤੁਸੀਂ। ਪੁਦੀਨਾ ਆਪਾਂ ਸਾਰਾ ਗ੍ਰਾਈਂਡਰ ਜਾਰ ਦੇ ਵਿੱਚ ਪਾ ਦਿੰਨੇ ਆ। ਇਹ ਡਰਿੰਕ ਹੈ ਜਿਹੜੀ ਝਟਪਟ ਤੇ ਮਿੰਟਾਂ 'ਚ ਬਣ ਕੇ ਤਿਆਰ ਹੋ ਜਾਵੇਗੀ ਤੇ ਤੁਹਾਨੂੰ ਕੋਈ ਵੀ ਬਾਹਰ ਤੋਂ ਚੀਜ਼ ਲਿਆਉਣ ਦੀ ਜ਼ਰੂਰਤ ਨਹੀਂ ਪੈਣੀ ਤੇ ਘਰ ਦੇ ਵਿੱਚ ਪਈਆਂ ਚੀਜ਼ਾਂ ਦੇ ਨਾਲ ਆਪਾਂ ਇਹ ਡਰਿੰਕ ਬਣਾ ਕੇ ਤਿਆਰ ਕਰ ਸਕਦੇ ਹਾਂ। ਲਓ ਜੀ, ਆਪਾਂ ਜਿੰਨੀਆਂ ਵੀ ਚੀਜ਼ਾਂ ਲਈਆਂ ਸੀ, ਸਾਰੀਆਂ ਆਪਾਂ ਇਹਦੇ ਵਿੱਚ ਪਾ ਦਿੱਤੀਆਂ ਨੇ ਮਿਕਸਰ ਜਾਰ ਦੇ ਵਿੱਚ। ਤੇ ਆਪਾਂ ਇਹ 'ਚ ਥੋੜ੍ਹਾ ਜਿਹਾ ਪਾਵਾਂਗੇ ਪਾਣੀ, ਤਕਰੀਬਨ ਅੱਧਾ ਗਲਾਸ ਤੋਂ ਥੋੜ੍ਹਾ ਜਿਹਾ ਘੱਟ ਮੈਂ ਇੱਥੇ ਪਾਣੀ ਪਾਇਆ ਇਹਦੇ 'ਚ। ਤੇ ਹੁਣ ਆਪਾਂ ਇਹਨੂੰ ਪੀਸ ਲਵਾਂਗੇ। ਚਲਾ ਦਿਓ। ਹਾਂਜੀ, ਸਾਰੀਆਂ ਚੀਜ਼ਾਂ ਨੂੰ ਆਪਾਂ ਨੇ ਮਿਕਸ ਕਰ ਲਿਆ ਹੈ ਤੇ ਹੁਣ ਆਪਾਂ ਇਹਨੂੰ ਛਾਣ ਲਵਾਂਗੇ ਕਿਸੇ ਬਾਉਲ ਦੇ ਵਿੱਚ। ਲਓ ਜੀ। ਮਿੰਟਾਂ ਸਕਿੰਟਾਂ ਦੇ ਵਿੱਚ ਇਹ ਜਿਹੜੀ ਡਰਿੰਕ ਆ ਜੀ ਬਣ ਕੇ ਤਿਆਰ ਹੋ ਜਾਂਦੀ ਆ। ਤੇ ਅੱਜ ਆਪਾਂ ਇਹ ਡਰਿੰਕ ਆ ਜਿਹੜੀ ਡੈਡੀ ਜੀ ਨੂੰ ਟੇਸਟ ਕਰਵਾਵਾਂਗੇ, ਦੇਖਦੇ ਹਾਂ ਉਹਨਾਂ ਨੂੰ ਕਿੱਦਾਂ ਦੀ ਲੱਗਦੀ ਹੈ ਇਹ। ਪੁਦੀਨਾ ਠੰਡਾ ਹੋਣ ਦੇ ਨਾਲ ਨਾਲ ਇਹ ਆਪਣੀ ਸਿਹਤ ਵਾਸਤੇ ਬਹੁਤ ਹੀ ਵਧੀਆ ਹੈ। ਇਹ ਇੱਕ ਹਾਜ਼ਮੇਦਾਰ ਡਰਿੰਕ ਬਣ ਕੇ ਤਿਆਰ ਹੋਏਗੀ। ਦੁਕਾਨ ਤੇ ਜਿੱਦਾਂ ਆਪਾਂ ਜਲਜੀਰਾ ਲਿਆ ਕੇ ਪੀਂਦੇ ਹਾਂ ਤਾਂ ਉੱਦਾਂ ਦੀ ਹੀ ਇਹ ਡਰਿੰਕ ਬਣ ਕੇ ਤਿਆਰ ਹੋਊਗੀ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਈ ਸੀ। ਇਹਦੇ ਵਿੱਚ ਆਪਾਂ ਪਾਣੀ ਐਡ ਕਰਾਂਗੇ ਠੰਡਾ।
ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਲੱਗਦੀ ਬੈਲ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਆਪਾਂ ਜਿਹੜੀ ਬੂੰਦੀ ਲਈ ਸੀ, ਉਹ ਇਹਦੇ ਵਿੱਚ ਪਾ ਦੇਵਾਂਗੇ। ਜੀ, ਆਪਾਂ ਪਾਉਣੇ ਆ ਡਰਿੰਕ ਨੂੰ ਗਲਾਸਾਂ 'ਚ ਤੇ ਥੋੜ੍ਹੀ ਥੋੜ੍ਹੀ ਆਪਾਂ ਪਾਵਾਂਗੇ ਇੱਥੇ ਆਈਸ। ਜੇ ਤੁਸੀਂ ਜ਼ਿਆਦਾ ਚਿਲਡ ਪੀਣਾ ਚਾਹੁੰਦੇ ਹੋ, ਠੰਡਾ, ਤਾਂ ਤੁਸੀਂ ਥੋੜ੍ਹੀ ਜਿਹੀ ਬਰਫ਼ ਪਾ ਕੇ ਪੀ ਲਓ। ਜੇ ਨਾਰਮਲ ਪਾਣੀ ਪਾ ਕੇ ਪੀਣਾ ਚਾਹੁੰਦੇ ਹੋ ਤਾਂ ਨਾਰਮਲ ਪਾ ਕੇ ਪੀ ਸਕਦੇ ਹੋ। ਅੱਜ ਬੇਟੇ ਨੂੰ ਸਕੂਲ ਦੇ ਵਿੱਚੋਂ ਛੁੱਟੀ ਸੀ, ਇਸ ਕਰਕੇ ਨਾ ਬੇਟਾ ਬਹੁਤ ਜ਼ਿਆਦਾ ਤੰਗ ਕਰ ਰਿਹਾ ਸੀ ਮੈਨੂੰ ਵੀਡੀਓ ਬਣਾਉਣ ਸਮੇਂ। ਕਦੇ ਕਹਿਣਾ ਸੀ, "ਮੰਮਾ, ਮੈਂ ਤੁਹਾਡੀ ਇੱਦਾਂ ਹੈਲਪ ਕਰਾਉਣਾ, ਮੈਨੂੰ ਆਹ ਕੰਮ ਕਰਨ ਦਿਓ ਤੁਸੀਂ।" ਤਾਂ ਉਸ ਚੀਜ਼ ਨੂੰ ਇਗਨੋਰ ਕਰਿਓ ਜੀ। ਹਾਂਜੀ, ਡਰਿੰਕ ਆਪਣੀ ਬਣ ਕੇ ਤਿਆਰ ਆ। ਹੁਣ ਆਪਾਂ ਡੈਡੀ ਜੀ ਨੂੰ ਟੇਸਟ ਕਰਵਾ ਕੇ ਦੇਖਦੇ ਹਾਂ ਕਿ ਕਿੱਦਾਂ ਦੀ ਲੱਗਦੀ ਹੈ ਉਹਨਾਂ ਨੂੰ ਇਹ ਡਰਿੰਕ। ਡੈਡੀ ਜੀ, ਡਰਿੰਕ ਪੀ ਕੇ ਦੇਖਿਓ, ਇਹ ਵਧੀਆ ਲੱਗੀ ਤੁਹਾਨੂੰ? ਕਿਵੇਂ ਲੱਗੀ ਡਰਿੰਕ ਤੁਹਾਨੂੰ?
ਬਹੁਤ ਵਧੀਆ।
ਬਾਹਰਲੀਆਂ ਡਰਿੰਕਾਂ ਨਾਲੋਂ ਵਧੀਆ ਵਾ?
ਬਾਹਰਲੀਆਂ ਡਰਿੰਕਾਂ ਨਾਲੋਂ ਡਰਿੰਕ ਇਹ ਜਿਹੜੀ ਇਹ ਆ ਘਰ ਬਣਾਈ ਡਰਿੰਕ ਆ ਜਿਹੜੀ ਤੁਸੀਂ ਬਣਾਈ ਹੈ, ਇਹ ਬਹੁਤ ਹੀ ਜ਼ਿਆਦਾ ਵਧੀਆ। ਸੋ ਆਪਾਂ ਨੂੰ ਘਰ ਬਣਾ ਕੇ ਪੀਣੀ ਚਾਹੀਦੀਆਂ ਨੇ। ਬਾਹਰਲੀਆਂ ਡਰਿੰਕਾਂ ਆਪਣੀ ਸਿਹਤ ਨੂੰ ਖਰਾਬ ਕਰਦੀਆਂ ਨੇ। ਬਹੁਤ ਵਧੀਆ ਬਣਾਇਆ ਤੁਸੀਂ, ਸ਼ਾਬਾਸ਼ ਤੁਹਾਡੇ।
ਹਾਂਜੀ, ਪੁਦੀਨੇ ਵਾਲੀ ਡਰਿੰਕ ਸਾਡੇ ਘਰਦਿਆਂ ਨੂੰ ਤਾਂ ਬਹੁਤ ਹੀ ਵਧੀਆ ਲੱਗਿਆ। ਤੁਸੀਂ ਵੀ ਆਪਣੇ ਘਰਦਿਆਂ ਨੂੰ ਇਸ ਤਰੀਕੇ ਨਾਲ ਡਰਿੰਕ ਨੂੰ ਬਣਾ ਕੇ ਪਿਲਾ ਕੇ ਦੇਖਿਓ ਤੇ ਉਹਨਾਂ ਨੂੰ ਵੀ ਬਹੁਤ ਹੀ ਪਸੰਦ ਆਏਗੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।